ਹੋ ਰਾਮ ਮੁਹੰਮਦ ਸਿੰਘ ਆਜ਼ਾਦ ਸੀ ਊਧਮ ਸਿੰਘ ਸੁਨਾਮੀ, ਦੇਸ਼ ਦੀ ਖਾਤਰ ਵਾਰ ਗਿਆ ਜੋ ਆਪਣੀ ਸੀ ਜ਼ਿੰਦਗਾਨੀ। ਹੋ ਦੇਸ਼ ਭਗਤੀ ਦਾ ਜਜ਼ਬਾ ਲੈ ਕੇ ਉੱਠਿਆ ਕਸਮਾਂ ਖਾ, ਜਲਿਆਂ ਵਾਲੇ ਬਾਗ ਦਾ ਬਦਲਾ ਲਿਆ ਲੰਦਨ ਵਿੱਚ ਜਾ। ਹੋ ਜਲਿਆਂ ਵਾਲੇ ਬਾਗ ਦਾ ਬਦਲਾ ਲਿਆ ਲੰਦਨ ਵਿੱਚ ਜਾ। ਹੋ ਤਨ ਮਨ ਲੀਰੋ ਲੀਰ ਹੋ ਗਿਆ ਦੇਖ ਕੇ ਖੂਨੀ ਮੰਜ਼ਰ, ਦੇਖ ਸੂਰੇ ਦਾ ਖੂਨ ਖੌਲਿਆ ਸੀਨੇ ਖੁੱਭਦੇ ਖੰਜਰ। ਹੋ ਦੇਖ ਖੂਨ ਨਾਲ ਰੰਗੀ ਧਰਤੀ, ਗਿਆ ਖੂਨ ਅੱਖਾਂ ਵਿੱਚ ਆ। ਹੋ ਜਲਿਆਂ ਵਾਲੇ ਬਾਗ ਦਾ ਬਦਲਾ ਲਿਆ ਲੰਦਨ ਵਿੱਚ ਜਾ। ਹੋ ਜਲਿਆਂ ਵਾਲੇ ਬਾਗ ਦਾ ਬਦਲਾ ਲਿਆ ਲੰਦਨ ਵਿੱਚ ਜਾ। ਹੋ ਬਣਤ ਬਣਾ ਕੇ ਫਿੱਟ ਕਰ ਲਿਆ ਪਿਸਟਲ ਵਿੱਚ ਕਿਤਾਬੀ। ਹੋ ਵਿੱਚ ਹਾਲ ਜਗਤਾਰ ਗਰਜਿਆ ਬੱਬਰ ਸ਼ੇਰ ਪੰਜਾਬੀ। ਹੋ ਵਿੱਚ ਹਾਲ ਜਗਤਾਰ ਗਰਜਿਆ ਬੱਬਰ ਸ਼ੇਰ ਪੰਜਾਬੀ। ਹੋ ਇੱਕੋ ਗੋਲੀ ਨਾਲ ਬੈਰੀ ਨੂੰ ਦਿੱਤਾ ਪਾਰ ਬੁਲਾ। ਹੋ ਜਲਿਆਂ ਵਾਲੇ ਬਾਗ ਦਾ ਬਦਲਾ ਲਿਆ ਲੰਦਨ ਵਿੱਚ ਜਾ। ਹੋ ਜਲਿਆਂ ਵਾਲੇ ਬਾਗ ਦਾ ਬਦਲਾ ਲਿਆ ਲੰਦਨ ਵਿੱਚ ਜਾ।